ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਅਠਾਈ ਸਾਲਾ ਨੌਜਵਾਨ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮ੍ਰਿਤਕ ਦੇ ਮਿਲਣ ਦੇ ਨਾਲ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ। ਮ੍ਰਿਤਕ ਨੌਜਵਾਨ ਕਸਬਾ ਡੇਰਾ ਬਾਬਾ ਨਾਨਕ ਦਾ ਵਸਨੀਕ ਹੈ ਤੇ ਇਸ ਮੌਕੇ ਪੁੱਜੇ ਡੇਰਾ ਬਾਬਾ ਨਾਨਕ ਦੇ ਡੀਐਸਪੀ ਜੋਗਾ ਸਿੰਘ ਦਾ ਕਹਿਣਾ ਕਿ ਬੀਤੇ ਕੱਲ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਵੱਲੋਂ ਡੇਰਾ ਬਾਬਾ ਨਾਨਕ ਪੁਲਿਸ ਨੂੰ ਸੂਚਿਤ ਕੀਤਾ ਗਿਆ ਕਿ ਉਹਨਾਂ ਦਾ ਪੁੱਤਰ ਲਵਪ੍ਰੀਤ ਸਿੰਘ, ਜੋ ਕਿ ਸ਼ੁੱਕਰਵਾਰ ਰਾਤ ਤੋਂ ਹੀ ਘਰ ਵਾਪਸ ਨਹੀਂ ਆਇਆ, ਲਾਪਤਾ ਹੈ। ਉਹਨਾਂ ਦੱਸਿਆ ਕਿ ਉਕਤ ਨੌਜਵਾਨ ਦੀ ਪੁਲਿਸ ਤੇ ਪਰਿਵਾਰ ਵੱਲੋਂ ਭਾਲ ਕੀਤੀ ਜਾ ਰਹੀ ਸੀ ਤੇ ਪਰਿਵਾਰ ਵੱਲੋਂ ਪੁਲਿਸ ਨੂੰ ਹੀ ਸੂਚਿਤ ਕੀਤਾ ਗਿਆ ਕਿ ਲਵਪ੍ਰੀਤ ਦੀ ਲਾਸ਼ ਕਰਤਾਰਪੁਰ ਕੋਰੀਡੋਰ ਦੇ ਨਜ਼ਦੀਕ ਬਣੇ ਪੁਰਾਣੇ ਗੇਟ ਉੱਪਰ ਪਈ ਹੋਈ ਹੈ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਮ੍ਰਿਤਕ ਦੇ ਕਬਜ਼ੇ 'ਚ ਲੈ ਕੇ ਹੁਣ ਤਫਤੀਸ਼ ਸ਼ੁਰੂ ਕੀਤੀ ਗਈ ਹੈ।
ਇਹ ਜੀ ਬ੍ਰਦਰ ਇਨ ਲਾਅ ਮੇਰਾ।
ਕੀ ਮਾਮਲਾ ਕੀ ਭਾਜੀ?
ਮਾਮਲਾ ਜੀ ਇਹੀ, ਪਰਸੋਂ ਤੋਂ ਲੱਭਦੇ ਪਏ ਸੀ, ਸ਼ਾਮ ਦੇ ਲਾਪਤਾ ਸੀਗਾ ਘਰੋਂ, ਤੇ ਸਾਨੂੰ ਵੀ ਕੱਲ੍ਹ ਸਵੇਰੇ ਦੱਸਿਆ ਸਾਡੀ ਮਦਰ ਇਨ ਲਾਅ ਨੇ ਕਿ ਇੱਦਾਂ ਲੱਭਦਾ ਨਹੀਂ ਪਿਆ ਮੁੰਡਾ, ਪਤਾ ਨਹੀਂ ਕਿੱਥੇ ਚਲਾ ਗਿਆ। ਤੇ ਇਹੀ ਫਿਰ ਇਹਦੇ ਯਾਰਾਂ ਦੋਸਤਾਂ ਦੱਸਿਆ ਕਿ ਤਾਏ ਦਾ ਮੁੰਡਾ ਨਾਲ ਇਹਦੇ ਰਾਣਾ ਜੀ, ਉਹ ਲੈ ਕੇ ਗਿਆ ਇਹਨੂੰ ਕਿਸੇ ਪਾਸੇ। ਫਿਰ ਉਹ ਰਾਣੇ ਨੂੰ ਜਦੋਂ ਪੁੱਛਿਆ ਪੁੱਛਿਆ ਕਹਿੰਦਾ ਮੈਨੂੰ ਪਤਾ ਨਹੀਂ ਹੈਗਾ ਕਿੱਥੇ ਆ। ਤੇ ਉਹ ਬਾਅਦ ਚ ਰਾਣੇ ਦਾ ਨੰਬਰ ਲਾਉਂਦੇ ਰਹੇ, ਰਾਣੇ ਦਾ ਨੰਬਰ ਵੀ ਨਹੀਂ ਲੱਗਾ ਕਿ ਤੂੰ ਦੱਸ ਤੇ ਦੇ ਐਟਲੀਸਟ ਹੈ ਕਿੱਥੇ ਆ, ਨਾਲ ਤੇਰੇ ਗਿਆ ਸੀਗਾ। ਤੇ ਉਹਨੇ ਵੀ ਦੱਸਿਆ। ਫਿਰ ਇੱਦਾਂ ਹੀ ਹੁਣ ਅੱਜ ਮੈਂ ਵੀ ਚੰਡੀਗੜ੍ਹੋਂ ਆਪਾਂ ਆਏ ਲੱਭਣ ਲੁੱਭਣ ਲਈ, ਚਲੋ ਸੱਸ ਇਕੱਲੀ ਆ, ਕਿੱਥੇ ਲੱਭਦੀ ਰਹੂਗੀ। ਜਦੋਂ ਆ ਕੇ ਦੇਖਿਆ ਇੱਦਾਂ ਹੀ ਲੱਭਦੇ ਲੁੱਭਦੇ ਫਿਰ ਉੱਪਰ ਦੇਖਿਆ ਤਾਂ ਉੱਪਰੋਂ ਫਿਰ ਇੱਦਾਂ ਡੈੱਡ ਬੋਡੀ ਮਿਲੀ ਇਹਦੀ।
ਕੀ ਮੌਤ ਦਾ ਕੀ ਕਾਰਨ ਲੱਗਦਾ ਤੁਹਾਨੂੰ ਭਾਜੀ?
ਮੌਤ ਦਾ ਦੇਖੋ ਜੀ, ਹੁਣ ਪੋਸਟਮਾਰਟਮ ਲਈ ਭੇਜਣ ਲੱਗੇ ਨੇ ਮੁਲਾਜ਼ਮ, ਉਹ 'ਚ ਪਤਾ ਲੱਗੇਗਾ ਕੀ ਗੱਲ ਹੋਈ, ਜਾਂ ਕੋਈ ਡਰੱਗ ਦੀ ਓਵਰਡੋਜ਼ ਆ ਜਾਂ ਕੋਈ ਹੋਰ ਕੋਈ ਕਿਸ ਚੀਜ਼ ਨਾਲ ਉਹਦੇ ਹੋਈ death।
ਕੀ ਕੰਮ ਕਰ ਕੀ ਕਰਦਾ ਸੀ ਵੈਸੇ?
ਇਹ ਇੱਥੇ ਗੈਸ ਏਜੰਸੀ ਆ ਚੌਂਕ 'ਚ, ਇੱਥੇ ਕਾਲਾਂ ਵਾਲੀ 'ਚ, ਉੱਥੇ ਆ ਲੱਗਾ ਹੋਇਆ, ਲੇਬਰ ਦਾ ਕੰਮ ਕਰਦਾ।
ਵੈਸੇ ਨਸ਼ਾ ਨੁਸ਼ਾ ਕਰਨ ਦਾ ਆਦੀ ਹੈ ਕਿ ਵੈਸੇ?
ਨਹੀਂ, ਪਹਿਲਾਂ ਤਾਂ ਨਹੀਂ ਕਦੀ ਸਾਨੂੰ ਤਾਂ ਨਹੀਂ ਦੱਸਿਆ ਕਿ ਕੋਈ ਨਸ਼ਾ ਨੁਸ਼ਾ ਕਰਦਾ, ਇੱਦਾਂ ਦਾ ਕੋਈ ਸੁਣਿਆ ਨਹੀਂ ਇਹਨਾਂ।
ਕਿੰਨੇ ਭਰਾ ਨੇ?
ਇਕੱਲਾ ਇਕੱਲਾ ਹੀ ਸੀਗਾ ਜੀ।
ਕਿੰਨੀ ਸਿਸਟਰ ਕਿੰਨੀਆਂ ਨੇ?
ਸਿਸਟਰ ਦੋ ਨੇ।
ਤੇ ਸਰ, ਜਦੋਂ ਇਹ ਗੁੰਮ ਹੋਇਆ ਸੀ, ਇਹਦੀ ਕੋਈ ਗੁੰਮਸ਼ੁਦਗੀ ਰਿਪੋਰਟ ਲਿਖਾਈ ਪੁਲਿਸ?
ਹਾਂਜੀ, ਕੱਲ੍ਹ ਲਿਖਾਈ ਸੀਗੀ। ਪਹਿਲਾਂ ਤਾਂ ਵੇਟ ਕੀਤੀ ਥੋੜ੍ਹੀ ਦੇਰ, ਬਾਰਾਂ ਪੰਦਰਾਂ ਘੰਟੇ, ਕਿ ਸ਼ਾਇਦ ਆ ਜਾਏ ਵਾਪਸ, ਬਟ ਆਇਆ ਨਹੀਂ। ਜਦੋਂ ਫਿਰ ਹਾਰ ਕੇ ਅਸੀਂ ਕਿਹਾ ਕਿ ਜਾਓ ਰਿਪੋਰਟ ਤਾਂ ਲਿਖਾ ਕੇ ਆਓ ਮਿਸਿੰਗ ਦੀ, ਫਿਰ ਉਹ ਕੱਲ੍ਹ ਰਿਪੋਰਟ ਲਿਖਾ ਕੇ ਆਏ ਸੀਗੇ ਤੇ ਉਹੀ ਕਾਰਵਾਈ ਉਹ ਵੀ ਕਰਦੇ ਪਏ ਸੀਗੇ, ਨੰਬਰ ਵਗੈਰਾ ਟਰੇਸ ਕਰਦੇ ਪਏ ਸੀਗੇ ਕਿ ਕਿੱਥੇ ਲੋਕੇਸ਼ਨ ਆ ਰਹੀ ਹੈ।
ਮੌਕੇ ਸਰ ਪੁਲਿਸ ਪਹੁੰਚੀ ਜਿੱਥੋਂ ਡੈੱਡ ਬੋਡੀ ਮਿਲੀ?
ਹਾਂਜੀ ਹਾਂਜੀ।
ਤੇ ਕੀ ਸ਼ੱਕ ਹੈ ਕਿਸੇ ਤੇ ਫਿਲਹਾਲ?
ਸ਼ੱਕ ਤਾਂ ਜੀ ਕਿਸੇ 'ਤੇ ਕੀ ਕਿਸੇ 'ਤੇ ਵੀ ਨਹੀਂ ਹੈਗਾ, ਬਟ ਇਹੀ ਹੈ ਕਿ ਹੁਣ ਉਹ ਜਿਹੜਾ ਇਹਦਾ ਕਜ਼ਨ ਸੀਗਾ ਰਾਣਾ, ਉਹਨੂੰ ਉਹ ਲੱਭ ਜੇ, ਚਲੋ ਪਤਾ ਤਾਂ ਲੱਗੇ ਕੀ ਗੱਲ ਕੀ ਹੋਈ ਆ। ਸ਼ੱਕ ਤਾਂ ਕੀ ਇਹਦੇ 'ਤੇ ਕਰਨਾ ਹੁਣ ਕੀ।
ਕੀ ਮੰਗ ਕੀ ਕਰਦੇ ਭਾਜੀ?
ਮੰਗ ਇਹੀ ਹੈ ਕਿ ਬਸ ਇਹ ਜਿਹੜਾ ਨਸ਼ਾ ਹੈ ਕਿਸੇ ਤਰੀਕੇ ਨਾਲ ਘੱਟ ਹੋ ਜੇ ਪੰਜਾਬ 'ਚ, ਮੁੱਕ ਤਾਂ ਸਕਦਾ ਨਹੀਂ, ਘੱਟ ਹੋ ਜੇ ਚਲੋ ਇੰਨਾ ਹੀ ਬੜਾ। ਪੁਲਿਸ ਦਾ ਵੀ, ਪੰਜਾਬ ਸਰਕਾਰ ਵੀ ਬੜਾ ਪੈਸਾ ਲਾ ਰਹੀ ਹੈ।
ਹਾਂਜੀ, ਸਾਢੇ ਪੰਜ ਵਜੇ ਪਹਿਲਾਂ ਰਾਣਾ ਏਜੰਸੀ ਚੋਂ ਲੈ ਕੇ ਆਇਆ।
ਕੀ ਬੇਟੇ ਦਾ ਤੁਹਾਡਾ ਨਾਂ ਕੀ ਹੈ?
ਲਵਪ੍ਰੀਤ ਸਿੰਘ।
ਅੱਛਾ ਜੀ।
ਉੱਥੋਂ ਏਜੰਸੀ ਚੋਂ ਲੈ ਕੇ ਆਇਆ, ਉੱਥੇ ਵੀਡੀਓ ਵੀ ਹੈਗੀ ਉਹਦੀ ਰਾਣੇ ਦੀ।
ਤਾਏ ਦਾ ਪੁੱਤਰ।
ਮੁੜ ਕੇ ਘਰ ਪੰਜ ਵੱਜ ਕੇ ਪੰਜਾਹ ਮਿੰਟ ਤੇ ਆ ਗਿਆ। ਬੜਾ ਖੁਸ਼ੀ ਖੁਸ਼ਾਈ, ਮਤਲਬ ਅਸੀਂ ਮਾਂ ਪੁੱਤ ਮੁੜ ਕੇ ਬਾਬੇ ਸ੍ਰੀ ਚੰਦ ਦੇ ਮੱਥਾ ਵੀ ਟੇਕਣ ਗਏ ਆ। ਘਰ ਆ ਕੇ ਦਵਾਈ ਵੀ ਲੈਣ ਗਿਆ। ਸਾਢੇ ਸੱਤ ਪੌਣੇ ਅੱਠ ਵਜੇ ਦੇ ਘਰੋਂ ਗਿਆ। ਮੁੜ ਕੇ ਵੀ ਮੈਂ ਮੰਮੀ ਸੈਰ ਕਰ ਆਵਾਂ, ਆ ਨਾਲ ਸਾਡੇ ਗੁਆਂਢ ਦਾ ਮੁੰਡਾ ਜਸਕਰਨ, ਉਹਦੇ ਨਾਲ ਸੈਰ ਕਰਨ ਚਲ ਗਿਆ। ਸੈਰ ਕਰਕੇ ਤੇ ਮੁੜ ਕੇ ਨੌ ਸਵਾ ਨੌ ਵਜੇ ਰਾਣਾ ਘਰ ਆਇਆ। ਘਰੋਂ ਫੇਰ ਜਾ ਕੇ ਪਤਾ ਨਹੀਂ ਘਰੋਂ ਕੀ ਖੜਿਆ ਤੇ ਕੀ ਨਹੀਂ, ਤੇ ਦ- ਮਤਲਬ ਸਾਢੇ ਨੌ ਵਜੇ ਮੇਰੇ ਪੁੱਤ ਦਾ ਫੋਨ ਬੰਦ ਹੋ ਗਿਆ। ਫੋਨ ਵੀ ਬੰਦ ਹੋ ਗਿਆ। ਕੋਈ ਮੈਂ ਫੋਨ ਲਾ ਲਾ ਕੇ ਸ਼ਦੈਣ ਹੋ ਗਈ, ਨਹੀਂ ਮੁੰਡੇ ਦਾ ਫੋਨ ਲੱਗਦਾ ਸੀ। ਤੇ ਦਸ ਵਜੇ ਮਾਰ ਕੇ ਤੇ ਘਰ ਆ ਗਿਆ।
ਇਹ ਕਿੱਦਣ ਦੀ ਗੱਲ ਹੈ, ਕਿੱਦਣ ਮਿਸਿੰਗ ਹੋਇਆ ਘਰੋਂ?
ਪਰਸੋਂ ਰਾਤ
ਸ਼ੁੱਕਰਵਾਰ ਰਾਤ, ਸ਼ੁੱਕਰਵਾਰ ਰਾਤ ਦੀ।
ਕਿੰਨੇ ਵਜੇ ਟਾਈਮ ਆ ਉਦੋਂ?
ਇਹ ਦਸ ਕੁ ਵਜੇ ਦੇ
ਅੱਛਾ ਜੀ।
ਸਵਾ ਨੌ ਵਜੇ ਦਾ ਫੋਨ ਬੰਦ ਹੋ ਗਿਆ ਬੇਟੇ ਦਾ।
ਜਦੋਂ ਕੰਮ ਸੁਮ ਕਰ ਅਹ ਸਵਾ ਨੌ ਹੋ ਗਏ ਇੱਥੇ ਵੀਹ ਤੇ ਮਤਲਬ ਫੋਨ ਬੰਦ ਹੋ ਗਿਆ।
ਤੇ ਅੱਜ ਕਿਵੇਂ ਪਤਾ ਲੱਗਾ ਤੁਹਾਨੂੰ?
ਅੱਜ ਲੱਭਣ ਡਏ
ਅੱਜ ਅਸੀਂ ਲੱਭਣ ਡਏ, ਦਰਖਾਸਤ ਦਿੱਤੀ, ਲੱਭਣ ਡਏ।
ਆਪੇ ਲੱਭਣ ਡਏ ਹਾਂ।
ਵੀ ਮੁੰਡੇ ਦੇ ਨਿਆਣੇ ਸੀ, ਚਲੋ ਗੁਆਂਢ ਦੇ, ਉਹ ਵਿਚਾਰੇ ਸੜਕਾਂ ਤੇ ਵੇਖ ਕੇ ਆਏ। ਅੱਜ ਦੋਏ ਭਣਵਈਏ ਆਏ ਨੇ ਤੇ ਉਹਨਾਂ ਨੇ ਨਾਲ ਫੌਜੀ ਨਹੀਂ ਆਪਣਾ ਕਾਲਾ ਫੌਜੀ, ਉਹ ਵੀ ਨਾਲ ਗਏ ਨੇ। ਤੇ ਅੱਜ ਉਹ ਕੋਰੀਡੋਰ ਤੇ ਜਿਹੜਾ ਪਹਿਲਾ ਪੁਰਾਣਾ ਗੇਟ ਹੈ ਨਾ, ਉੱਥੇ ਜਾ ਕੇ ਉਹਨਾਂ ਨੂੰ ਉੱਤੇ ਚੜ੍ਹ ਕੇ ਵੇਖਿਆ ਤੇ ਮੇਰਾ ਪੁੱਤ ਪਰਨਾ ਵੀ ਪਿਆ ਉੱਥੇ ਹੀ, ਜੁੱਤੀ ਕਿਸੇ ਪਾਸੇ, ਜੁੱਤੀ ਪਤਾ ਹੀ ਨਹੀਂ ਕਿ ਚੱਗੋ ਚੱਗ ਮੂੰਹ ਨਿਕਲ ਰਹੀ।
ਚੱਗੋ ਚੱਗ ਕੀਤਾ ਕੀ ਕਰੀਏ ਉਹ।
ਕਿੰਨੀ ਉਮਰ ਕਿੰਨੀ ਕੁ ਇਹਦੀ?
ਅਠਾਈ ਕੁ- ਆਹ ਸਾਢੇ ਕੁ ਸਤਾਈ ਸਾਲ ਹੈਗੀ ਹੈ।
ਵਿਆਹ ਕੁਆਰਾ ਹੈ?
ਕੁਵਾਰਾ ਜੀ।
ਕਿੰਨੀਆਂ ਭੈਣਾਂ ਕਿੰਨੀਆਂ?
ਦੋ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਕਰਨੇ ਵੀ ਇਹਨੂੰ ਵੱਧ ਤੋਂ ਵੱਧ ਸਜ਼ਾ ਦਿਓ, ਬੇਸ਼ੱਕ ਮਾਰ ਵੀ ਦੇਣ ਤੇ ਮੈਨੂੰ ਕੋਈ ਪਰਵਾਹ ਨਹੀਂ ਹੈਗੀ। ਮ- ਮੇਰੇ
ਘਰੋਂ ਖੜ ਕੇ ਮਾਰਿਆ ਮੁੰਡੇ ਨੂੰ।
ਘਰੋਂ ਕੱਢ ਕੇ ਪੁੱਤ ਨੂੰ ਮਾਰ।
ਮੇਰੇ ਪੁੱਤ ਨੂੰ ਘਰੋਂ ਖੜ ਕੇ ਮਾਰਿਆ ਇਹਨਾਂ ਨੇ।
ਕੀ ਕੋਈ ਰੰਜਿਸ਼ ਹੈ ਇਹਦੇ ਨਾਲ ਕੋਈ ਤੁਹਾਡੀ ਪੁਰਾਣੀ?
ਪਹਿਲਾਂ ਲੱਭੋ।
ਰੰਜਿਸ਼ ਕੋਈ ਨਹੀਂ ਹੈਗੀ। ਇਹ ਮੁੰਡਾ ਬਹੁਤ ਹੀ ਜ਼ਿਆਦਾ ਚਲਾਕ ਹੁਸ਼ਿਆਰ ਸੀ। ਇਹਨਾਂ ਦੇ ਪਾਪਾ ਦੀ ਡੈਥ ਹੋ ਮਤਲਬ ਇੱਕ ਦੋ- ਆਂਦਾ ਹੁੰਦਾ ਸੀ ਵੀ ਮ- ਇਹਨਾਂ ਨੂੰ ਵੀ ਮਤਲਬ ਕਦੇ ਬਾਹਰ ਨਾ ਰਾਣੇ ਦੇ ਨਾਲ ਜਾਣ ਦੇਈ ਇਹਨਾਂ ਨੂੰ। ਰਾਣੇ ਨੇ ਉਹ ਕੰਮ ਕਰ ਛੜੇ ਇਹਦੇ ਨਾਲ। ਮੇਰਾ ਦੋ ਸਾਲ ਹੋ ਗਿਆ ਆਪਰੇਟ ਹੋਇਆ ਸੀ ਤੇ ਇਹਨੇ ਮਗਰੋਂ ਚੋਲਾ ਸਾਹਿਬੋਂ ਵੀ ਕਢਾਤਾ ਸੀ, ਪਾਠ ਪੂਠ ਕਰਦਾ ਸੀ ਮੁੰਡਾ ਸਾਡਾ। ਉਹ ਪੁ- ਪੁੜੀਆਂ ਪੜੀਆਂ ਜੇਬਾਂ 'ਚ ਪਾਤੇ ਨੇ, ਚੋਲਾ ਸਾਹਿਬ ਤੋਂ ਵੀ ਕਢਾਤਾ। ਚੋਲਾ ਸਾਹਿਬ ਤੋਂ ਚਲੋ ਪਾਠ ਤੋਂ ਹਟ ਗਿਆ। ਮੁੜ ਕੇ ਚਾਚੀ ਉੱਥੇ ਸਿਕਿਉਰਟੀ ਗਾਰਡ ਦੀ ਨੌਕਰੀ ਕਰਨੀ ਹੈ, ਇੱਥੇ ਕਰਨੀ ਹੈ, ਮਜੀਠੇ ਜਾਣਾ। ਮੇਰੇ ਕੋਲ ਦਸ ਹਜ਼ਾਰ ਰੁਪਈਆ ਇਹਨਾਂ ਨੇ ਹਫ਼ਤੇ ਦੇ ਵਿੱਚ ਡਾਇਆ ਦੋਵਾਂ ਨੇ। ਮੇਰੇ ਕੋਲ ਲੈ ਜਾਣਾ, ਹਜ਼ਾਰ ਦੇ ਦੇ, ਪੰਦਰਾਂ ਸੌ ਦੇ ਦੇ, ਮੰਮੀ ਅੱਜ ਆਹ ਦੇ ਦੇ। ਮੈਨੂੰ ਨਹੀਂ ਪਤਾ ਵੀ ਇਹ ਕੀ ਕਰਦਾ। ਇਹਨੇ ਗੁਰਦੁਆਰੇ ਵੀ ਟੀਕਾ ਦਾ ਸਮਾਨ ਦੇ ਕੇ ਨਾ, ਟੀਕਾ ਲਾਇਆ ਇਹਨੇ, ਦੇ ਕੇ ਸਮਾਨ ਤੇ ਉੱਥੇ ਆਪ ਮੈਂ ਡਿਊਟੀ ਤੇ ਚੱਲਿਆ ਵਾਂ। ਤੇ ਮੁੰਡਾ ਜਦੋਂ ਮੈਨੂੰ ਫੋਨ ਆਇਆ ਵੀ ਮੁੰਡਾ ਗੁਰਦੁਆਰੇ ਡਿੱਗਾ, ਲਵਪ੍ਰੀਤ ਡਿੱਗਾ, ਤੇ ਰਾਣੇ ਨੇ ਦਿੱਤਾ ਸਾਰਾ
ਹੁਣ ਦੀ ਗੱਲ ਹੈ।
ਰਾਣੇ ਨੇ ਟੀਕਾ ਲਵਾਇਆ ਸੀ, ਰਾਣੇ
ਸਮਾਨ ਦਿੱਤਾ।
ਪਿੱਛੇ ਵੀ ਇਹਦੀ ਸਾਜ਼ਿਸ਼ ਆ, ਹੁਣ ਵੀ ਇਹਦੀ ਸਾਜ਼ਿਸ਼ ਆ।
ਨੇ ਟੀਕਾ ਲਵਾਇਆ ਸੀ। ਹੁਣ ਵੀ ਇਹਦੀ।
ਇਹਦੀ ਵੀ, ਇਹਦਾ ਵੀ ਹੁਣ ਵੀ ਇਹਦਾ
ਹੁਣ ਮੈਂ ਵੀ ਇਹਨੂੰ ਫੋਨ ਲਾਇਆ ਵਾ, ਫੋਨ ਉਹਦਾ ਬੰਦ ਆਣ ਡਿਆ ਸੀ, ਫਿਰ ਸਵੇਰੇ ਖੋਲਿਆ ਸੀ।
ਹੁਣ ਕੀ ਮੰਗ, ਤੁਸੀਂ ਪੁਲਿਸ ਕੀ ਮੰਗ ਕਰਦੇ?
ਮੰਗ ਇਹ ਕਿ ਵੀ ਮੇਰੀ ਇਹੋ ਮੰਗ ਵੀ ਜਿੱਥੇ ਵੀ ਫੜਿਆ ਜਾਂਦਾ ਤੇ ਇਹਨੂੰ ਮੈਨੂੰ ਇਨਸਾਫ ਚਾਹੀਦਾ, ਮੇਰੇ ਪੁੱਤ ਦਾ ਇਨਸਾਫ ਚਾਹੀਦਾ।
ਪੁੱਤ ਦਾ ਇਨਸਾਫ ਚਾਹੀਦਾ, ਪੁੱਤ ਦਾ ਇਨਸਾਫ ਚਾਹੀਦਾ।
ਮੈਂ ਇਕੱਲੀ ਜਣੀ ਕੀ ਕਰ ਸਕਦੀ? ਹਸਬੈਂਡ ਵੀ ਮੇਰੇ ਪੂਰੇ ਹੋ ਗਏ ਨੇ, ਮੈਂ ਤੇ ਇਹਦੇ ਸਿਰ ਤੇ ਬੈਠੀ।
ਕੀ ਸਾਹਮਣਾ ਹੀ ਵੇਖੋ, ਘਰ ਦੇ ਹਾਲਤ ਵੇਖੋ, ਘਰ ਦੇ ਹਾਲਾਤ ਵੇਖੋ ਕੀ ਬਣ।
ਹਾਂਜੀ ਸਰ, ਅੱਜ ਇੱਕ ਨੌਜਵਾਨ ਦੀ ਜਿਹੜੀ ਡੈੱਡ ਬਾਡੀ ਮਿਲੀ ਹੈ, ਕੀ ਮਾਮਲਾ ਕੀ ਹੈ?
ਅੱਜ ਸ਼੍ਰੀ ਕਰਤਾਰਪੁਰ ਸਾਹਿਬ ਲਾਂਘੇ ਦੇ ਪੁਰਾਣਾ ਜਿਹੜਾ ਰਸਤਾ ਹੈ, ਉਹ ਗੇਟ ਦੇ ਉੱਪਰ ਗੁੰਮਟ ਹੈ। ਗੁੰਮਟ ਦੇ ਵਿੱਚੋਂ ਇੱਕ ਬੋਡੀ ਮਿਲੀ ਆ।
ਜਿਹੜੀ ਕੋਈ ਕਰੀਬ ਅਠਾਈ ਸਾਲ ਲੜਕੇ ਦੀ ਬਾਡੀ ਆ, ਲਵਪ੍ਰੀਤ ਸਿੰਘ ਨਾਂ ਇਹਦਾ। ਇੱਥੇ ਨਾਲ ਹੀ ਸ਼ਹਿਰ ਦੇ ਵਿੱਚ ਡੇਰਾ ਬਾਬਾ ਨਾਨਕ ਬਾਜ਼ਾਰ 'ਚ ਹੀ ਰਹਿੰਦਾ ਰਹਿਣ ਵਾਲਾ। ਇਹਦਾ ਤਾਏ ਦਾ ਲੜਕਾ ਤੇ ਪਰਸੋਂ ਦੇ ਘਰੋਂ ਗਾਇਬ ਸੀ, ਜਿਸ ਦੇ ਸਬੰਧ ਵਿੱਚ ਕੱਲ੍ਹ ਇਹਦੇ ਲਵਪ੍ਰੀਤ ਦੇ ਮਾਤਾ ਪਿਤਾ ਨੇ ਕੰਪਲੇਂਟ ਕੀਤੀ ਸੀ, ਜਿਹਦੇ ਵਿੱਚ ਇਹਦਾ ਇਸ਼ਤਿਹਾਰ ਵਗੈਰਾ ਜਾਰੀ ਕਰਾਇਆ ਗਿਆ ਸੀ ਕਿ ਇਹ ਕਿੱਥੇ ਗਏ ਨੇ ਦੋਨੋਂ। ਪਰ ਲੇਕਿਨ ਇਹਦਾ ਤਾਏ ਦਾ ਲੜਕਾ ਕੱਲ੍ਹ ਵਾਪਸ ਆ ਗਿਆ ਸੀ ਆਪਣੇ ਘਰ, ਇਹ ਮਿਲ ਨਹੀਂ ਸੀ ਰਿਹਾ। ਅੱਜ ਇਹਦੀ ਇਹਦੇ ਪਰਿਵਾਰ ਵਾਲੇ ਭਾਲ ਕਰਦੇ ਹੋਏ ਇੱਥੇ ਪਹੁੰਚੇ ਨੇ, ਜਿੱਥੇ ਇਹਨਾਂ ਨੂੰ ਇਹਦੀ ਬੋਡੀ ਮਿਲੀ ਆ ਤੇ ਇਹਦਾ ਪੋਸਟਮਾਰਟਮ ਕਰਾਉਂਦੇ ਆ। ਆਫਟਰ ਪੋਸਟਮਾਰਟਮ ਜੋ ਵੀ ਇਹਦਾ ਕਾਜ਼ ਆਫ ਡੈਥ ਆਏਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ। ਇਹਦੇ ਪਰਿਵਾਰ
ਸਰ, ਫਿਲਹਾਲ ਕਿਹੜੀ ਫਿਲਹਾਲ ਕੀ ਕਾਰਵਾਈ ਕੀਤੀ ਜਾ ਰਹੀ ਪੁਲਿਸ?
ਫਿਲਹਾਲ ਇੱਕ ਸੌ ਚੁਹੱਤਰ ਦੀ ਕਾਰਵਾਈ ਇਹਦੇ ਪਰਿਵਾਰ ਦੇ ਮੈਂਬਰ ਚਾਹੁੰਦੇ ਨੇ ਵੀ ਹੋਵੇ ਤੇ ਸਾਨੂੰ ਪਤਾ ਲੱਗੇ ਵੀ ਇਹਦਾ ਕਾਜ਼ ਆਫ ਡੈਥ ਕੀ ਆ, ਵੀ ਇਹਨੂੰ ਇਹਦੇ ਤਾਏ ਦੇ ਲੜਕੇ ਨੇ ਜਾਂ ਕੁਝ ਦੇ ਕੇ ਮਾਰਿਆ ਜਾਂ ਇਹ ਆਪਣੇ ਆਪ ਕੁਝ ਮਰਿਆ।
ਸਰ, ਮੁੱਢਲੀ ਜਾਂਚ ਤੋਂ ਕੀ ਲੱਗਦਾ ਵੈਸੇ ਡੈੱਡ ਬੋਡੀ ਵੇਖ ਕੇ?
ਮੁੱਢਲੀ ਜਾਂਚ ਤੋਂ ਅਜੇ ਕੁਝ ਨਹੀਂ ਕਿਹਾ ਜਾ ਸਕਦਾ ਇਹਦੇ ਬਾਰੇ, ਤੇ ਆਫਟਰ ਪੋਸਟਮਾਰਟਮ ਹੀ ਪਤਾ ਚੱਲੇਗਾ ਕਿ ਇਹਦੀ ਮੌਤ ਕਿਸ ਤਰ੍ਹਾਂ ਹੋਈ ਹੈ, ਮੌਤ ਦੇ ਕਾਰਨ।
ਸਰ, ਪਰ ਪਰਿਵਾਰ ਵੱਲੋਂ ਸ਼ੱਕ ਜਤਾਇਆ ਜਾ ਰਿਹਾ ਕਿ ਪਹਿਲਾਂ ਵੀ ਇਹਨਾਂ ਦੀ ਕੋਈ ਲੜਾਈ ਵਗੈਰਾ ਹੋਈ ਸੀ ਉਸ ਸਾਈਡ।
ਉਹਦੀ ਵੀ ਤਫਤੀਸ਼ ਕੀਤੀ ਜਾਵੇਗੀ। ਜਿਸ ਤਰ੍ਹਾਂ ਦੀ ਵੀ ਤਫਤੀਸ਼ ਦੌਰਾਨ ਕੋਈ ਗੱਲ ਸਾਹਮਣੇ ਆਏਗੀ ਲੜਾਈ ਝਗੜੇ ਵਾਲੀ ਜਾਂ ਇਹਦੇ ਤਾਏ ਦੇ ਲੜਕੇ ਦੇ ਖਿਲਾਫ, ਤੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
Audio Jungle.